ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਨਾ ਆਪਣੇ।
ਓਏ ਅੱਗੇ ਮਾਈਕ ਬੰਦ ਕਰੋ ਜਰਾ ਕੇ, ਅਨਾਉਂਸਮੈਂਟ ਕਰਨੀ ਹੈ। ਆਹ ਢੋਲ ਵੀ ਬੰਦ ਕਰ ਦਿਓ। 2 ਮਿੰਟ ਬੰਦ ਕਰੋ, ਅਨਾਉਂਸਮੈਂਟ ਸੁਣੋ।
ਬੋਲੋ ਸ਼ੰਕਰ ਭਗਵਾਨ ਕੀ ਜੈ। ਮੇਰੀ ਇੱਕ ਜ਼ਰੂਰੀ ਬੇਨਤੀ ਆ, ਚਾਹੇ ਉਹ ਸਾਡੇ ਆਪਣੇ, ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਆਪਣੇ ਪਿੱਛੋਂ ਜਿੰਨੇ ਮੁੰਡੇ ਮਾਡੇ ਸਾਰੇ ਅੱਗੇ ਆ ਜਾਓ। ਇੱਕ ਵੀ ਮੁੰਡਾ ਵੇਖ ਲਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਜੇ ਕਿਸੇ ਨੇ ਟੀਮ ਮਾਰੀ, ਹੱਸ ਜਾਓ, ਰਾਮ ਰਾਮ ਦਾ ਨਾਮ ਲਓ, ਭਜਨ ਗਾਓ, ਜੋ ਮਰਜ਼ੀ ਕਰੋ।
ਓਏ, ਵੀ ਆਪ ਨੂੰ ਕਿੱਧਰ ਕਰਨਾ ਹੈ ਮੋਟਰਸਾਈਕਲ? ਇੱਧਰ ਕਰ ਦੇ।
ਦੁਨੀਆ ਵੇਖ ਕਿੰਨੀ ਆ, ਚੱਲੀਏ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਕਲਾਨੌਰ ਸ਼ਿਵ ਮੰਦਿਰ ਵਿੱਚ ਸ਼ਿਵਰਾਤਰੀ ਦੀਆਂ ਤਿਆਰੀਆਂ ਵੇਖੋ ਸ਼ੁਰੂ ਹੋ ਗਈਆਂ ਨੇ। 26 ਤਰੀਕ ਨੂੰ ਜਿਹੜੀ ਆ ਮਹਾਂ ਸ਼ਿਵਰਾਤਰੀ ਦਾ ਮੇਲਾ ਵਾ, 26-27 ਫਰਵਰੀ ਨੂੰ। ਤੇ ਸਾਰੀ ਡੈਕੋਰੇਸ਼ਨ ਜਿਹੜੀ ਆ ਲਗਭਗ ਕੰਪਲੀਟ ਹੋ ਗਈ ਆ। ਤੇ ਇਹ ਸਾਡੇ ਘਰ ਤੋਂ ਜਿਹੜਾ ਵਾ ਸਾਹਮਣੇ ਸ਼ਿਵ ਮੰਦਿਰ ਦਾ ਵਿਊ। ਤੇ ਹੁਣ ਆਪਾਂ ਚੱਲਾਂਗੇ, ਜਾ ਕੇ ਸ਼ਿਵ ਮੰਦਿਰ ਚੱਲਾਂਗੇ ਤੇ ਉੱਥੇ ਦੇਖਾਂਗੇ ਕਿ ਕੀ ਕੀ ਐਰਕਾ ਜਿਹੜੀ ਆ ਡੈਕੋਰੇਸ਼ਨ ਜਿਹੜੀ ਆ ਉਹ ਕੀਤੀ ਆ ਸ਼ਿਵਰਾਤਰੀ ਦੇ ਮੇਲੇ ਵਾਸਤੇ। ਤੇ ਚਲੋ ਸਿੱਧਾ ਚੱਲਦੇ ਆਂ ਫਿਰ ਸ਼ਿਵ ਮੰਦਿਰ ਤੇ ਦੇਖਦੇ ਆਂ ਡੈਕੋਰੇਸ਼ਨ ਦੀਆਂ ਤਿਆਰੀਆਂ।
ਲਓ ਜੀ ਦੋਸਤੋ, ਇਹ ਜਿਹੜਾ ਹੈਗਾ ਵਾ ਸ਼ਿਵ ਮੰਦਿਰ ਦਾ ਵਿਊ ਸਾਡੇ ਉੱਪਰ ਵਾਲੇ ਟੈਰਸ ਤੋਂ। ਬਹੁਤ ਹੀ ਪਿਆਰੀ ਡੈਕੋਰੇਸ਼ਨ ਜਿਹੜੀ ਆ ਉਹ ਕੀਤੀ ਆ। ਪਹਿਲਾਂ ਤੇ ਅਜੇ ਲੜੀਆਂ ਲੁੜੀਆਂ ਇਹਨਾਂ ਨੇ ਲਾਈਆਂ ਸੀ, ਆਹ ਜਿਹੜੀਆਂ ਨੀਚੇ ਵਾਲੀਆਂ, ਤੇ ਬਾਰਿਸ਼ ਹੋ ਗਈ ਸੀ 2-3 ਦਿਨ ਪਹਿਲਾਂ ਤੇ ਬੰਦ ਹੋ ਗਈਆਂ ਸੀ, ਮੇਰੇ ਹਿਸਾਬ ਨਾਲ ਖਰਾਬ ਹੋ ਗਈਆਂ ਹੋਣੀਆਂ, ਹੁਣ ਚੇਂਜ ਚੂੰਜ ਕੀਤੀਆਂ ਇਹਨਾਂ ਨੇ। ਤੇ ਆਹ ਸ਼ਿਵ ਮੰਦਿਰ ਪਾਰਕ ਤੇ ਜਿੱਥੇ ਸਾਰੀਆਂ ਦੁਕਾਨਾਂ ਵਗੈਰਾ ਜਿਹੜੀਆਂ ਉਹ ਲੱਗ ਚੁੱਕੀਆਂ ਵਾ। ਤੇ ਇਹ ਸਾਰਾ ਅੱਗੇ ਦਿਖਾਉਣਾ ਤੁਹਾਨੂੰ, ਇਹ ਗਲੀ ਵੱਲ ਨੂੰ ਵੀ ਸਾਰਾ ਇਹਨਾਂ ਨੇ ਪੰਡਾਲ ਲਾਇਆ ਵਾ, ਲੜੀਆਂ ਲਾਈਆਂ ਉਹ ਧੁਰ ਤੱਕ, ਲਾਸਟ ਤੱਕ। ਪਿਛਲੀ ਵਾਰੀ ਸਗੋਂ ਨਹੀਂ, ਪਿਛਲੀ ਵਾਰੀ ਸਿਰਫ ਇੱਥੋਂ ਤੱਕ ਹੀ ਨਾ ਲਾਇਆ ਸੀ ਇਹਨਾਂ ਨੇ ਡੈਕੋਰੇਸ਼ਨ। ਐਰਕਾ ਪੂਰੀ ਲਾਈ ਆ, ਵੇਖੋ ਗਾਂਹ ਤੱਕ ਡੈਕੋਰੇਸ਼ਨ ਲਾਈ ਅੱਗੇ ਤੱਕ, ਤੇ ਇੱਧਰ ਵੀ ਬੱਸ ਸਟੈਂਡ ਤੱਕ ਡੈਕੋਰੇਸ਼ਨ ਲਾਈ ਆ। ਤੇ ਪਹਿਲਾਂ ਕਹਿੰਦੇ ਕਿ ਪੰਘੂੜੇ ਨਹੀਂ ਆਉਣੇ, ਤੇ ਹੁਣ ਪੰਘੂੜੇ ਵੀ ਜਿਹੜੇ ਆ ਉਹ ਆ ਚੁੱਕੇ ਆ ਤੇ ਪੰਘੂੜਾ ਲੱਗ ਚੁੱਕਾ। ਉਹ ਵੇਖੋ ਪੰਘੂੜਾ ਜਿਹੜਾ ਉਹ ਸੈਟਅਪ ਹੋ ਗਿਆ ਵਾ, ਸਾਰੀਆਂ ਸੀਟਾਂ ਸੂਟਾਂ ਲਾਤੀਆਂ ਵਾ, ਪੰਘੂੜੇ ਵੀ ਚੱਲ ਪੈਣਗੇ ਮੇਲੇ ਤੇ। ਪਹਿਲਾਂ ਕਹਿੰਦੇ ਕਿ ਨਹੀਂ ਆਉਣੇ। ਪੂਰਾ ਵਿਊ ਦੇਖੋ ਉੱਤੋਂ ਸਾਡੇ ਟੈਰਸ ਤੋਂ ਮੰਦਿਰ ਦਾ, ਬਹੁਤ ਹੀ ਸੋਹਣਾ ਵਿਊ ਆ, ਬਹੁਤ ਸੋਹਣਾ। ਰੌਣਕ ਮੇਲਾ ਰਹੇਗਾ ਹੁਣ ਸਾਡੇ ਲਾਗੇ 5-6 ਦਿਨ ਕਾਫੀ। ਤੇ ਚਲੋ ਥੱਲੇ ਚੱਲਦੇ ਦੇਖਦੇ ਆਂ ਫਿਰ ਉੱਥੇ ਅੱਗੇ ਜਾ ਕੇ, ਅੰਦਰ ਜਾ ਕੇ ਡੈਕੋਰੇਸ਼ਨ ਵਗੈਰਾ ਦੇਖਦੇ ਆਂ। ਐਰਕਾ ਇੱਥੇ ਵੀ ਕਾਫੀ ਵਧੀਆ ਕੀਤਾ, ਸਜਾਵਟ ਕੀਤੀ ਹੈ ਇੱਥੇ ਵੀ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ ਫਰੈਂਡਸ, ਇਹ ਹੈਗਾ ਸਾਡਾ ਹੋਮ, ਤੇ ਹੋਮ ਤੋਂ ਬਾਹਰ ਨਿਕਲਦੇ ਹੀ ਦੇਖੋ, ਦੇਖੋ ਲਾਸਟ ਤੱਕ ਡੈਕੋਰੇਸ਼ਨ ਆ। ਇਹ ਆਪਣੀ ਸ਼ਾਪ ਇੱਥੇ, ਆਪਣੀ ਸ਼ਾਪ ਲਾਗੇ ਵਾਹਵਾ ਰੌਣਕ ਮੇਲਾ ਰਹਿੰਦਾ ਜੀ। ਚਲੋ।
ਤੁਸੀਂ ਵੀ ਮੈਨੂੰ ਆਹ ਲੈ ਕੇ ਦੋਗੇ ਨਾ?
ਹੈਂ?
ਤੁਸੀਂ ਵੀ ਮੈਨੂੰ ਆਹ ਲੈ ਕੇ ਦੋਗੇ ਨਾ?
ਹਾਂ, ਹਾਂ, ਲੈ ਦਾਂਗੇ। ਚਲੋ ਠੀਕ।
ਲਓ ਜੀ, ਪੂਰਾ ਗੇਟ ਬਣਾ ਤਾ ਐਰਕਾ ਨਾ। ਹੈਂ? ਪਿਕ ਆਉਂਦੇ ਟਾਈਮ ਖਿੱਚਦੇ ਆ ਨਾ, ਪਹਿਲਾਂ ਹੁਣ ਵੀਡੀਓ ਬਣਾ ਦਈਏ ਪੂਰੀ ਨਾ। ਪਿਕ ਵਗੈਰਾ, ਉਹ ਲਾਸਟ ਤੱਕ ਉਧਰ ਵੀ ਡੈਕੋਰੇਸ਼ਨ ਪੂਰੀ। ਚਲੋ ਇੱਧਰ ਆ ਜਾਓ। ਜੈ ਮਾਤਾ ਦੀ। ਲੰਗਰ ਚੱਲ ਰਿਹਾ ਇੱਧਰ ਲੱਗਦਾ। ਇੱਧਰ ਪੌੜੀਆਂ ਬਣਾਤੀਆਂ। ਲਓ ਜੀ, ਕੜ੍ਹੀ ਚਾਵਲ ਦਾ ਲੰਗਰ ਚੱਲ ਰਿਹਾ ਇੱਧਰ। ਸ਼ਰਨ ਦਾ ਧਿਆਨ ਪੈ ਗਿਆ ਵਾ ਕੜ੍ਹੀ ਚਾਵਲ ਤੇ। ਇਹ ਚੱਲ ਰਿਹਾ ਜੀ। ਕੜ੍ਹੀ ਨਹੀਂ ਯਾਰ, ਦਾਲ ਹੀ ਬਣਾਤੀ ਆ। ਅੱਛਾ, ਕੜ੍ਹੀ ਵੀ ਹੈਗੀ ਆ। ਠੀਕ ਆ। ਹੈਂ? ਕੜ੍ਹੀ ਲੈਣੀ ਆ? ਅੱਛਾ, ਮੈਂ ਦਾਲ ਲਾਂਗਾ। ਮੈਂ ਵੀਡੀਓ ਬਣਾ ਲਾਂ ਫਿਰ ਮੈਂ। ਉਹ ਇੱਧਰ ਚੱਲਣ ਡਿਆ ਕੜ੍ਹੀ ਦਾ। ਲਓ ਜੀ, ਇੱਧਰ ਕੜ੍ਹੀ ਵੀ ਹੈ। ਹਾਂ, ਖਾਣੇ ਆ, ਕੋਈ ਨਹੀਂ, ਇਹਨਾਂ ਨੂੰ ਦਓ ਤੁਸੀਂ ਮੈਡਮ। ਚਲੋ, ਜਿੰਨਾ ਚਿਰ ਤੱਕ ਇਹ ਲੰਗਰ ਛਕਦੇ ਆ ਕੜ੍ਹੀ ਚੌਲ ਦਾ, ਮੈਂ ਤੁਹਾਨੂੰ ਥੋੜਾ ਜਿਹਾ ਸਾਰਾ ਇੱਕ ਵਾਰੀ ਘੁੰਮ ਕੇ ਦਿਖਾ ਦੇਣਾ ਡੈਕੋਰੇਸ਼ਨ ਦਾ ਸਾਰਾ ਜਿੰਨਾ ਵੀ ਇਹ ਪ੍ਰੋਗਰਾਮ ਆ। ਆਹ ਦੇਖੋ। ਦਾਲ ਖਾਣੇ ਆ, ਖਲੋ ਜਾ। ਦਰਸ਼ ਮੇਰੇ ਵਾਂਗੂ ਦਾਲ ਦਾ ਸ਼ੌਕੀਨ ਆ, ਦਾਲ ਮੰਗਣ ਡਿਆ। ਚਲੋ ਇੱਕ ਵਾਰੀ ਪਿੱਛੇ ਪੰਘੂੜੇ ਵਗੈਰਾ ਜਿਹੜੇ ਉਹ ਵੇਖ ਕੇ ਆ ਜਾਈਏ।
ਲਓ ਜੀ, ਸਾਰੇ ਪੰਘੂੜੇ ਇੱਧਰ ਲੱਗ ਗਏ ਆ, ਲੱਗਣ ਦੇ ਜੇ। ਪ੍ਰਧਾਨ ਸਾਹਿਬ ਸਾਡੇ ਖੜ੍ਹੇ ਆ, ਬੜੇ ਬਿਜ਼ੀ ਆ ਪ੍ਰਧਾਨ ਸਾਹਿਬ। ਸਾਰਾ ਇਹਨਾਂ ਦੇ ਉੱਤੇ ਜਿਹੜਾ ਵਾ ਉਹ ਜ਼ਿੰਮੇਵਾਰੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਵੱਡੀ ਕਿਸ਼ਤੀ ਲੱਗ ਗਈ ਆ, ਨਾਲ ਪੰਘੂੜੇ ਜਿਹੜੇ ਵੱਡੇ ਜਿੰਨੇ ਵੀ ਸਾਰੇ ਲੱਗ ਗਏ ਆ, ਬੱਚਿਆਂ ਵਾਲੇ ਵੀ ਲੱਗ ਗਏ ਆ। ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਅੱਗੇ ਹੋ ਕੇ ਆ ਜਾਂਦੇ ਆ। ਲਓ ਜੀ, ਕਾਫੀ ਜ਼ਿਆਦਾ ਪੰਘੂੜੇ ਆ ਇੱਧਰ। ਸੌਫਟੀ ਵਗੈਰਾ, ਆਈਸਕ੍ਰੀਮ, ਮੌਕਟੇਲ ਵਗੈਰਾ ਦਾ ਵੀ ਸਟਾਲ ਜਿਹੜਾ ਉਹ ਦੇਖੋ ਲੱਗ ਗਿਆ ਇੱਥੇ। ਪੂਰਾ ਐ ਸਿਸਟਮ ਸੈੱਟ ਆ ਪੂਰਾ ਸਾਰਾ ਇੱਧਰ। ਰਾਤ ਨੂੰ, ਦਿਨੇ ਦੇਖਾਂਗੇ। ਆ ਇੱਧਰ ਵੱਡੀ ਕਿਸ਼ਤੀ ਵਗੈਰਾ ਆ ਗਈ। ਆ ਵੇਖੋ ਜੀ, ਦੇਖੋ ਕਿੱਡੀ ਸੋਹਣੀ ਡੈਕੋਰੇਸ਼ਨ ਹੋਈ। ਲਓ ਜੀ, ਐ ਪੂਰਾ ਵਧੀਆ ਮੈਂ ਕਿਹਾ ਬਣਿਆ ਦਾ ਪ੍ਰੋਗਰਾਮ। ਇੱਕ ਵਾਰੀ ਇੱਧਰ ਵੀ ਸਾਰਾ ਦੇਖ ਲਈਏ, ਜਿੱਧਰ ਜਗਰਾਤਾ ਵਗੈਰਾ ਜਿਹੜਾ ਉਹ ਚੱਲਦਾ, ਉੱਧਰ ਵੀ ਸਾਰਾ ਇੱਕ ਵਾਰੀ ਹੋ ਕੇ ਕਰ ਲਈਏ ਚੈੱਕ, ਮੁਆਇਨਾ ਕਰ ਲਈਏ ਸਾਰਾ ਇੱਕ ਵਾਰੀ। ਇਹ ਜਿਹੜਾ ਇੱਧਰ ਜਗਰਾਤਾ ਹੋਣਾ, ਇੱਧਰ ਵੀ ਪੰਡਾਲ ਵੇਖੋ ਪੂਰਾ, ਆਹ ਸਟੇਜ ਤੇ ਜਗਰਾਤਾ ਹੁੰਦਾ ਤੇ ਇੱਥੇ ਸੰਗਤ ਬਹਿੰਦੀ ਆ। ਇਹ ਵੀ ਸਾਰੀ ਡੈਕੋਰੇਸ਼ਨ ਇੱਧਰ ਸਾਰੇ ਲਾ ਤੇ ਪਰਦੇ ਵਗੈਰਾ, ਠੀਕ ਆ। ਤੇ ਰਿਧੀ ਵੀ ਪੂਰਾ ਦੇਖਣ ਆਈ ਆ ਡੈਕੋਰੇਸ਼ਨ ਤੇ ਪੰਘੂੜਿਆਂ ਦੇ। ਲਏ ਹੂਟੇ ਪੰਘੂੜਿਆਂ ਦੇ? ਤੇ ਮੇਲੇ ਵਾਲੇ ਦਿਨ ਵੀ ਇਹਨੇ ਬਹੁਤ ਹੂਟੇ ਲੈਣੇ ਇਹਨੇ। ਬੱਚਿਆਂ ਨੂੰ ਹੁੰਦਾ ਜੀ ਚਾਅ ਮੇਲੇ ਦਾ। ਆਪਣਾ ਜਦੋਂ ਛੋਟੇ ਹੁੰਦੇ ਸੀ ਤੇ ਮੇਲਾ ਜਦੋਂ ਮੁੱਕ ਜਾਂਦਾ ਹੁੰਦਾ ਸੀ ਨਾ, ਤੇ ਸਮਝ ਲਓ ਤੁਸੀਂ ਵੀ 15-20 ਦਿਨ ਤੇ ਦਿਲ ਹੀ ਨਹੀਂ ਲੱਗਦਾ ਹੁੰਦਾ। ਏਦਾਂ ਲੱਗਦਾ ਸੀ ਵੀ ਜਿੱਦਾਂ ਬੜਾ ਲਾਈਕ ਸੈਡ ਜਿਹਾ ਲੱਗਦਾ ਹੁੰਦਾ ਸੀ ਜਦੋਂ ਮੇਲਾ ਮੁੱਕ ਜਾਂਦਾ ਹੁੰਦਾ ਸੀ। ਤੇ ਜਦੋਂ ਮੇਲੇ ਦੀ ਤਿਆਰੀ ਹੁੰਦੀ ਹੁੰਦੀ ਸੀ ਤੇ ਅਸੀਂ ਪੰਘੂੜੇ ਦੇਖਣੇ ਤੇ ਖੇਡਦੇ ਰਹਿਣਾ। ਪੰਘੂੜੇ ਜਦੋਂ ਲੱਗਣੇ ਤੇ ਅਸੀਂ ਪੂਰਾ, ਮੈਂ ਕਿਹਾ ਵੀ, ਤੇ ਮੇਲਾ ਖਤਮ ਹੋਣ ਤੋਂ ਬਾਅਦ ਮਤਲਬ ਸੈਡਨੈਸ ਜਿਹੀ ਰਹਿਣੀ, ਸੈਡ ਰਹਿਣਾ ਵੀ ਯਾਰ ਪਤਾ ਨਹੀਂ, ਹੈ ਨਾ। ਰੌਣਕ ਮੇਲਾ ਹੁੰਦਾ ਬੱਚਿਆਂ ਦਾ। ਹੁਣ ਤੇ ਤੁਹਾਨੂੰ ਪਤਾ ਜਿਉਂ ਜਿਉਂ ਉਮਰ ਵੱਧਦੀ ਆ, ਉਵੇਂ ਉਵੇਂ ਫਿਰ ਬੰਦੇ ਦੀਆਂ ਸ਼ੌਂਕ ਵੀ ਫਿਰ ਬਦਲਦੇ ਰਹਿੰਦੇ ਆ। ਆਹ ਇੱਧਰ ਵੇਖੋ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਸ਼ਿਵਲਿੰਗ ਲਗਾ ਤਾ, ਨਾਲ ਪਾਣੀ ਪ੍ਰੋਪਰ ਨਾਲੋਂ ਨਾਲ ਚੱਲ ਰਿਹਾ ਜੀ। ਆਹ ਗਣੇਸ਼ ਜੀ ਦੀ ਬਹੁਤ ਸੋਹਣੀ ਤੇ ਬਹੁਤ ਵੱਡੀ ਜਿਹੜੀ ਪ੍ਰਤਿਮਾ ਇੱਥੇ ਲਾਈ ਆ। ਇਹ ਅੰਦਰਲੀ ਸਾਈਡ ਮੰਦਿਰ ਦੀ ਸ਼ਿਵ ਜੀ ਦੀ ਮੂਰਤੀ। ਡੈਕੋਰੇਸ਼ਨ ਵਧੀਆ ਹੋਈ ਐ ਐਰਕਾਂ, ਹਰ ਵਾਰੀ ਬੈਸਟ ਹੁੰਦੀ ਆ। ਪਿਛਲੀ ਵਾਰ ਦੀ ਵੀਡੀਓ ਦੇਖ ਲਿਓ ਤੁਸੀਂ, ਹਰ ਸ਼ਿਵਰਾਤਰੀ ਦੀ ਵੀਡੀਓ ਤੁਹਾਨੂੰ ਮਿਲ ਜੇਗੀ। ਚਲੋ ਜੀ, ਮੈਂ ਵੀ ਹੁਣ ਮਤਲਬ ਛਕ ਲਾਂ ਦਾਲ ਚੌਲ, ਫਿਰ ਵੇਖਦੇ ਆਂ ਪ੍ਰੋਗਰਾਮ ਬਾਅਦ ਚ ਬਾਕੀ।
ਹੈਲੋ। ਵਿਚਾਰੇ ਵੀ ਇੱਧਰ ਹੀ ਖਿੱਚ ਕੇ ਲਿਆਉਣ ਡਿਆ ਸੀ ਕਿ ਮੈਨੂੰ ਝੂਟਾ ਦਵਾਓ, ਉਹਨੂੰ ਪਤਾ ਇੱਥੇ ਲੱਗਦੇ। ਬੱਚਿਆਂ ਨੇ ਹੁਣ ਇੱਥੇ ਹੀ ਰਹਿਣਾ 4 ਦਿਨ।
ਆਹੋ ਜੀ ਫਰੈਂਡਸ, ਦਾਲ ਚੌਲ ਦਾ ਲੰਗਰ ਅਸੀਂ ਛਕ ਲਿਆ ਵਾ ਤੇ ਲੰਗਰ ਅਜੇ ਵੀ ਚੱਲ ਰਿਹਾ, ਜਿਹਨੇ ਜਿਹਨੇ ਛਕਣਾ ਆ ਕੇ ਛਕ ਸਕਦਾ। ਤੇ ਦੋਸਤੋ, ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ ਵੀ ਵੇਖੋ, ਦਾਲ ਚੌਲ, ਕੜ੍ਹੀ ਚੌਲ ਦਾ ਲੰਗਰ ਚੱਲਣ ਡਿਆ। ਆਹ ਵੇਖੋ ਫਲੋਰ ਤੇ, ਆਹ ਵੇਖੋ, ਸੰਗਤ ਨੇ ਛਕਿਆ ਲੰਗਰ। ਉਹ ਪਏ ਡਸਟਬਿਨ, ਉਹ ਡਸਟਬਿਨ ਪਏ ਨੇ, ਇੱਧਰ ਪਏ ਨੇ ਦੋ ਡਸਟਬਿਨ, ਜਾਂ ਇੱਧਰ ਬੈਕ ਸਾਈਡ ਤੇ ਵੀ ਸੁੱਟ ਸਕਦੇ ਸੀ, ਪਰ ਆਹ ਵੇਖੋ, ਮਤਲਬ ਇਹ ਚੀਜ਼ ਸਾਡੀ ਸੁਸਾਇਟੀ 'ਚ, ਸਾਡੇ ਦੇਸ਼ ਵਿੱਚ ਕਿੰਨੀ ਕਾਮਨ ਆ, ਕਿੰਨੀ ਜ਼ਿਆਦਾ, ਮਤਲਬ ਇਹਨੂੰ ਜਿੱਦਾਂ ਨਾ ਹਰ ਇੱਕ ਜਗ੍ਹਾ ਨੂੰ ਡਸਟਬਿਨ ਸਮਝਦੀ ਦੁਨੀਆ। ਮਾਸਾ ਨਹੀਂ ਮਾਈਂਡ ਵਿੱਚ ਇਹ ਆਉਂਦਾ ਵੀ ਇੱਥੇ ਆਹ ਸਾਫ਼ ਸੁਥਰਾ ਵਾ, ਝਾੜੂ ਝੂੜੂ ਲੱਗਾ ਹੋਣਾ ਵਾ, ਤੇ ਚਲੋ ਆਪਾਂ ਡਸਟਬਿਨ ਪਏ ਨੇ, ਉੱਥੇ ਜਾ ਕੇ ਸੁੱਟ ਦਈਏ ਉਹਦੇ 'ਚ ਜਾ ਕੇ, ਤਾਂ ਕਿ ਸਾਫ਼ ਸੁਥਰਾ ਰਹੇ। ਇਹੋ ਹੀ ਹੁਣ ਜਿਹੜੇ ਚੌਲ, ਦਾਲ, ਕੜ੍ਹੀ ਵਿੱਚ ਜਿਹੜੀ ਬਚੀ ਆ, ਵੇਖੋ ਚਮਚ ਪਏ, ਇਹ ਖਿੱਲਰਨੀ ਆ, ਗੰਦਾ ਹੋਣਾ, ਪੈਰਾਂ 'ਚ ਲੱਗਣੀ ਆ। ਤੇ ਬਹੁਤ ਜ਼ਿਆਦਾ ਬੁਰਾ ਫੀਲ ਹੁੰਦਾ ਵਾ। ਚਲੋ, ਸਾਡੀ ਤੇ ਹੱਥ ਜੋੜ ਕੇ ਬੇਨਤੀ ਆ ਬਈ ਕਿਤੇ ਤੁਸੀਂ ਕਿਤੇ ਲੰਗਰ ਛਕਦੇ ਜੇ, ਜਿਹੜੇ ਇਹੋ ਜਿਹਾ ਕੰਮ ਕਰਦੇ ਉਹਨਾਂ ਨੂੰ ਬੇਨਤੀ ਆ। ਜਿਹੜੇ ਸੈਂਸੀਬਲ ਬੰਦੇ ਆ ਉਹ ਤੇ ਚਲੋ ਉਹਨਾਂ ਨੂੰ ਪਤਾ ਹੀ ਹੁੰਦਾ ਵਾ ਵੀ ਤੁਸੀਂ ਕਿਤੇ ਵੀ ਲੰਗਰ ਛਕਦੇ ਹੋ, ਕਿਤੇ ਵੀ ਲੰਗਰ ਵਗੈਰਾ ਛਕਦੇ ਹੋ ਤੇ ਆਪਣਾ ਜਿਹੜਾ ਡੂਨੇ ਡਾਨੇ ਆ ਜਾਂ ਪਲੇਟਾਂ ਵਾ।
ਬਹੁਤ ਪ੍ਰਚਾਰ ਹੋ ਗਿਆ। ਮੈਂ ਬਸ ਕਰੋ, ਬਹੁਤ ਪ੍ਰਚਾਰ ਹੋ ਗਿਆ।
ਤੇ ਉਹ ਕੋਸ਼ਿਸ਼ ਕਰਿਆ ਕਰੋ ਵੀ ਡਸਟਬਿਨ 'ਚ ਸੁੱਟਿਆ ਕਰੋ ਤਾਂ ਕਿ ਸਾਫ਼ ਸਫਾਈ ਰਹੇ ਸਾਰੇ ਤੇ ਸੋਹਣਾ ਲੱਗੇ ਸਾਰਾ ਮਾਹੌਲ, ਐਂ ਵਧੀਆ ਲੱਗੇ। ਤੇ ਚਲੋ ਹੁਣ ਆਪਾਂ ਤੁਹਾਨੂੰ ਡੈਕੋਰੇਸ਼ਨ ਸਾਰੀ ਵਿਖਾਈ, ਹੁਣ ਆਪਾਂ ਆਪਣੀਆਂ ਫੋਟੋਆਂ ਖਿੱਚਣੀਆਂ ਤੇ ਖਿੱਚ ਲਈਏ। ਖਿੱਚੀਏ ਜੀ ਫੋਟੋਆਂ?
ਹਾਂਜੀ, ਬਿਲਕੁਲ।
ਚਲੋ, ਇਹ ਕਹਿੰਦੀ, ਸ਼ਰਨ ਕਹਿੰਦੀ ਪਹਿਲਾਂ ਫੋਟੋਆਂ ਖਿੱਚੋ, ਤੇ ਚਲੋ ਇਹਦੀਆਂ ਫੋਟੋਆਂ ਖਿੱਚ ਦਈਏ ਪਹਿਲਾਂ।